ਧੰਨ ਜਿਗਰਾ ਉਹਨਾਂ ਸਾਹਿਬਜ਼ਾਦਿਆਂ ਦਾ ਜਿਨ੍ਹਾਂ ਨੇ ਪੋਹ ਦੇ ਮਹੀਨੇ ਦੇ ਵਿੱਚ ਠੰਡੀਆਂ ਹਵਾਵਾਂ ਦੇ ਵਿੱਚ ਸਰਸਾ ਦੇ ਠੰਡੇ ਪਾਣੀ ਨੂੰ ਸਹਿਆ। ਉਮਰਾਂ ਛੋਟੀਆਂ ਨੇ, ਮਾਤਾ ਜੀ ਦੀ ਉਂਗਲ ਫੜ ਕੇ ਚੱਲਦੇ ਜਾ ਰਹੇ ਨੇ। ਆਪਾਂ ਕਹਿੰਦੇ ਹਾਂ ਜੀ ਮੂਲ ਦੇ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ, ਦਾਦੀਆਂ ਨੂੰ ਪੋਤੇ ਜ਼ਿਆਦਾ ਪਿਆਰੇ ਹੁੰਦੇ ਨੇ ਪੁੱਤਾਂ ਨਾਲੋਂ। ਐਂ ਮਾਤਾ ਗੁਜਰ ਕੌਰ ਜੀਆਂ ਦੇ ਜਿਗਰ ਦੇ ਟੋਟੇ ਉਂਗਲ ਦੇ ਨਾਲ ਲਾ ਕੇ ਮਾਤਾ ਗੁਜਰ ਕੌਰ ਜੀ ਲਈ ਜਾ ਰਹੇ ਨੇ। ਕੋਈ ਟਿਕਾਣਾ ਨਹੀਂ, ਕੋਈ ਮੰਜ਼ਲ ਨਹੀਂ, ਇਹ ਨਹੀਂ ਪਤਾ ਕਿੱਥੇ ਠਹਿਰਨਾ ਹੈ, ਕਿੱਥੇ ਰੁਕਣਾ ਹੈ। ਪਿਆਰਿਓ, ਅੱਜ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ, ਸਾਨੂੰ ਪਤਾ ਹੁੰਦਾ ਕਿ ਫਲਾਣੇ ਹੋਟਲ ਦੇ ਵਿੱਚ ਰੁਕ ਜਾਣਾ, ਫਲਾਣੀ ਰਿਸ਼ਤੇਦਾਰੀ ਉੱਥੇ ਆ, ਉਹਦੇ ਕੋਲ ਰੁਕ ਜਾਵਾਂਗੇ, ਜੇ ਨਾ ਜਗ੍ਹਾ ਮਿਲੀ ਗੁਰੂ ਘਰ ਟਿਕਾਣਾ ਬਣਾ ਲਵਾਂਗੇ। ਅੱਜ ਪ੍ਰਬੰਧ ਵਧੀਆ ਨੇ, ਉਹਨਾਂ ਸਮਿਆਂ ਦੇ ਵਿੱਚ ਪ੍ਰਬੰਧ ਨਹੀਂ ਸੀ। ਪਿਆਰਿਓ, ਉਂਗਲ ਦੇ ਨਾਲ ਲਾ ਕੇ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਲਈ ਜਾ ਰਹੇ ਨੇ, ਨਾਲ ਨਾਲ ਦਾਦੀ ਹੋਣ ਦਾ ਫਰਜ਼ ਵੀ ਨਿਭਾ ਰਹੇ ਨੇ। ਉਹ ਕਿਸ ਤਰ੍ਹਾਂ? ਚੰਗੀਆਂ ਸਿੱਖਿਆਵਾਂ ਦੇ ਕੇ। ਉਮਰ ਛੋਟੀ ਹੈ ਸਾਹਿਬਜ਼ਾਦਿਆਂ ਦੀ, ਖਹਿੜੇ ਪਏ ਨੇ, ਦਾਦੀ ਜੀ ਵੱਡੇ ਵੀਰ ਕਦੋਂ ਆਉਣਗੇ, ਪਿਤਾ ਜੀ ਨੂੰ ਕਦੋਂ ਮਿਲਾਂਗੇ, ਦਾਦੀ ਜੀ ਆਨੰਦਾਂ ਦੀ ਪੁਰੀ ਕਦੋਂ ਕੁ ਪਹੁੰਚਣਾ ਹੈ, ਦਾਦੀ ਜੀ ਕਦੋਂ ਆਨੰਦਾਂ ਦੀ ਪੁਰੀ ਜਾਵਾਂਗੇ ਬਾਪੂ ਜੀਆਂ ਕੋਲ, ਕਦੋਂ ਆਨੰਦਾਂ ਦੀ ਪੁਰੀ ਜਾ ਕੇ ਉੱਥੇ ਸ਼ਾਸਤਰ ਵਿੱਦਿਆ ਸਿੱਖਾਂਗੇ ਪਿਤਾ ਜੀਆਂ ਕੋਲੋਂ, ਕਦੋਂ ਵੱਡੇ ਵੀਰਾਂ ਨੂੰ ਲਾੜ ਲੜਾਵਾਂਗੇ, ਉਹ ਸਾਨੂੰ ਲਾੜ ਲੜਾਉਣਗੇ, ਅਸੀਂ ਉਹਨਾਂ ਨਾਲ ਖੇਡਾਂਗੇ। ਦਾਦੀ ਜੀ ਕੋਈ ਟਿਕਾਣਾ ਨਹੀਂ, ਕੋਈ ਮੰਜ਼ਿਲ ਨਹੀਂ, ਬਸ ਬੱਚਿਓ ਪਰਮਾਤਮਾ ਜਿੱਥੇ ਲੈ ਜਾਵੇ, ਉਸ ਪਰਮਾਤਮਾ ਦੀ ਜਿੱਥੇ ਮੌਜ ਆ ਉਹਨੇ ਲੈ ਜਾਣਾ। ਪਰਵਾਹ ਨਾ ਕਰੋ, ਫਿਕਰ ਨਾ ਕਰੋ। ਲਾਰੇ ਵੀ ਲਾਉਂਦੀ ਹੈ ਸਾਹਿਬਜ਼ਾਦਿਆਂ ਨੂੰ। ਜ਼ਰੂਰ ਆਪਾਂ ਵੱਡੇ ਵੀਰਾਂ ਨੂੰ ਮਿਲਾਂਗੇ, ਪਿਤਾ ਜੀਆਂ ਦੇ ਨਾਲ ਤੁਹਾਡਾ ਮਿਲਾਪ ਕਰਵਾਵਾਂਗੀ ਮੈਂ, ਮਾਤਾ ਜੀਆਂ ਦੇ ਨਾਲ ਤੁਹਾਡਾ ਮਿਲਾਪ ਕਰਵਾਵਾਂਗੀ।
ਕਾਫੀ ਲੰਮਾ ਸਮਾਂ ਗੁਜ਼ਾਰਿਆ। ਰਾਤ ਪੈਣ ਵਾਲੀ ਸੀ। ਹੁਣ ਰਾਤ ਦਾ ਸਮਾਂ, ਬਹੁਤਾ ਪ੍ਰਬੰਧ ਵੀ ਨਹੀਂ ਸੀ ਉਸ ਸਮੇਂ, ਬਿਜਲੀ ਨਹੀਂ ਸੀ ਹੁੰਦੀ ਪਿਆਰਿਓ, ਲਾਲਟੈਨਾਂ ਹੁੰਦੀਆਂ ਸੀ। ਇੱਕ ਛੱਪਰੀ ਦੇ ਵਿੱਚ ਚਾਨਣ ਨਜ਼ਰ ਆਇਆ। ਮਾਤਾ ਜੀ ਕਹਿੰਦੇ ਲੱਗਦਾ ਟਿਕਾਣਾ ਹੈ, ਅੱਗੇ ਕੋਈ ਪਿੰਡ ਆ ਗਿਆ। ਜਦੋਂ ਚੱਲਦੇ ਚੱਲਦੇ ਉਸ ਛੱਪਰੀ ਦੇ ਬਾਹਰ ਜਾ ਕੇ ਖੜੇ, ਉਹ ਚਾਨਣ ਦੇ ਕੋਲ ਪਹੁੰਚੇ ਪਿਆਰਿਓ। ਉਹ ਮਾਤਾ ਤਰਲੇ ਲੈਂਦੀ ਹੈ ਛੱਪਰੀ ਦੇ ਬਾਹਰ ਖੜੇ ਹੋ ਕੇ, ਵੇ ਪੁੱਤਾ ਦਰਵਾਜ਼ਾ ਖੋਲ ਜਰਾ, ਵੇ ਪੁੱਤਾ ਮੇਰੇ ਨਾਲ ਮਾਸੂਮ ਬਾਲ ਨੇ। ਉਹ ਕੁਮੇ ਮਾਸ਼ਕੀ ਦੀ ਛੱਪਰੀ ਪਿਆਰਿਓ, ਮਾਤਾ ਜੀ ਤਰਲੇ ਲੈਂਦੇ ਨੇ। ਜਦੋਂ ਬਾਹਰ ਖੋਲੀ, ਹਾਂਜੀ ਤੁਸੀਂ ਕੌਣ? ਛੋਟੇ ਛੋਟੇ ਬੱਚੇ ਨਾਲ ਨੇ ਤੁਹਾਡੇ, ਰਾਤ ਦਾ ਸਮਾਂ, ਹਨੇਰਾ ਹੋ ਗਿਆ, ਤੁਸੀਂ ਕਿਤੇ ਰੁਕੇ ਨਹੀਂ, ਕੋਈ ਤੁਹਾਡਾ ਟਿਕਾਣਾ ਨਹੀਂ, ਇੰਨੀ ਰਾਤ ਨੂੰ ਬੱਚਿਆਂ ਨੂੰ ਕਿਉਂ ਲਈ ਫਿਰਦੇ ਹੋ ਤੁਸੀਂ? ਵੇ ਪੁੱਤਾ ਮੈਂ ਕਲਗੀਧਰ ਪਾਤਸ਼ਾਹ ਦੀ ਮਾਂ ਵਾਂ, ਮਾਂ ਗੁਜਰੀ। ਵੇ ਆਨੰਦਾਂ ਦੀ ਪੁਰੀ ਭੈੜਿਆਂ ਨੇ ਹੱਲਾ ਬੋਲ ਦਿੱਤਾ, ਚੜ੍ਹ ਕੇ ਆ ਗਏ। ਅਸੀਂ ਸਭ ਕੁਝ ਛੱਡ ਕੇ ਆ ਗਏ। ਵੇਖੋ ਉਹ ਮਾਤਾ, ਜਿਸ ਮਾਤਾ ਦੇ ਕੋਲ ਲੋਕੀ ਰਹਿਣ ਵਾਸਤੇ ਟਿਕਾਣਾ ਮੰਗਦੇ ਸੀ, ਪਨਾਹ ਮੰਗਦੇ ਸੀ, ਉਹ ਮਾਤਾ ਗੁਜਰ ਕੌਰ ਜੀ ਅੱਜ ਆਪ ਮੰਗਦੇ ਪਏ ਨੇ। ਬੱਚੇ ਪੁੱਛਦੇ ਨੇ, ਦਾਦੀ ਜੀ ਕਦੋਂ ਆਪਾਂ ਘਰ ਜਾਵਾਂਗੇ ਵਾਪਸ, ਕਦੋਂ ਆਨੰਦਾਂ ਦੀ ਪੁਰੀ ਜਾਣਾ ਹੈ? ਮਾਤਾ ਗੁਜਰ ਕੌਰ ਜੀ ਬੱਚਿਆਂ ਨੂੰ ਕਹਿੰਦੇ ਨੇ, ਨਾਲ ਨਾਲ ਪਿਆਰ ਨਾਲ ਸਿਖਾਈ ਵੀ ਆਉਂਦੇ ਨੇ, ਬੱਚਿਓ ਇਹ ਭਾਣਾ ਉਸ ਕਰਤਾਰ ਦਾ, ਮਿੱਠਾ ਕਰਕੇ ਜਾਣ ਲਿਓ। ਯਾਦ ਕਰੋ ਆਪਣੇ ਦਾਦੇ ਨੂੰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀਆਂ ਨੂੰ।
ਉਹ ਕੁਮੇ ਮਾਸ਼ਕੀ ਦੇ ਕੋਲ ਇੱਕ ਹੀ ਛੱਪਰੀ ਸੀ, ਇੱਕ ਹੀ ਰਹਿਣ ਵਾਸਤੇ ਕਮਰਾ ਸੀ ਪਿਆਰਿਓ, ਮਾਤਾ ਗੁਜਰ ਕੌਰ ਜੀਆਂ ਨੂੰ ਦੇ ਦਿੱਤਾ। ਨਾਲ ਨਾਲ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਸਿਖਾਈ ਆਉਂਦੇ ਨੇ, ਬੁੱਢੇ ਹੱਡਾਂ ਦਾ ਨਿੱਘ ਦਿੰਦੇ ਨੇ, ਨਾਲੇ ਨਾਲੇ ਬੱਚਿਆਂ ਨੂੰ ਸਿਖਾਉਂਦੇ ਨੇ। ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਮਿੱਠਾ ਕਰ ਮੰਨਿਓ ਵੇ ਲਾਲੋ, ਮਿੱਠਾ ਕਰ ਮੰਨਿਓ ਵੇ ਲਾਲੋ।
ਮਿੱਠਾ ਕਰ ਮੰਨਿਓ ਵੇ ਲਾਲੋ, ਮਿੱਠਾ ਕਰ ਮੰਨਿਓ ਵੇ ਲਾਲੋ।
ਮਿੱਠਾ ਕਰ ਮੰਨਿਓ ਵੇ ਲਾਲੋ, ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ, ਭਾਣਾ ਕਰਤਾਰ ਦਾ ਮਿੱਠਾ ਕਰ ਮੰਨਿਓ ਵੇ ਲਾਲੋ।
ਬੱਚਿਓ, ਇਹ ਸਤਿਗੁਰੂ ਜੀ ਦਾ ਭਾਣਾ ਹੈ, ਮਿੱਠਾ ਕਰਕੇ ਮੰਨਿਓ। ਬਸ ਮੰਨ ਲਓ ਮਿੱਠਾ ਕਰਕੇ, ਜੋ ਪਰਮਾਤਮਾ ਦਾ ਹੁਕਮ, ਜੋ ਪਰਮਾਤਮਾ ਦੀ ਮਰਜ਼ੀ। ਪਿਆਰਿਓ।